ਹਾਂਜੀ, ਨਮਸਕਾਰ ਜੀ ਮਹਾਰਾਜ।
ਨਮਸਕਾਰ ਬਾਈ ਚਰਨਜੀਤ ਸਿੰਘ।
ਕੱਲ੍ਹ ਜੀ ਫਿਰ ਸ਼ੁੱਕਰਵਾਰ ਤੇ ਆਪਾਂ ਸ਼ੁੱਕਰ ਜੀਆਂ ਤੇ ਵੀਡੀਓ ਪਾਉਣੀ ਹੈ ਜੀ, ਉਹਨਾਂ ਬਾਰੇ ਕੁਝ ਦੱਸਿਓ ਜੀ ਪਹਿਲਾਂ।
ਹਾਂਜੀ, ਸ਼ੁੱਕਰਵਾਰ ਜਿਹੜਾ ਜੀ ਸ਼ੁੱਕਰ ਆ, ਇਹ ਤੁਹਾਨੂੰ ਹਰ ਇੱਕ ਵੀਡੀਓ 'ਚ ਮੈਂ ਆਪਾਂ ਬਹੁਤ ਤਰ੍ਹਾਂ ਦੱਸਤਾ।
ਹਾਂਜੀ।
ਇਹ ਸ਼ੁੱਕਰ ਜੀਵਨ ਦਾ ਇੱਕ ਕਾਰਕ ਗ੍ਰਹਿ ਹੁੰਦਾ। ਜਿਹਦਾ ਸ਼ੁੱਕਰ ਡਾਊਨ ਆ, ਉਹਦਾ ਸਾਰਾ ਕੁਝ ਡਾਊਨ ਆ ਵੈਸੇ, ਕਿਉਂਕਿ ਸ਼ੁੱਕਰ ਦਾ ਕੰਮ ਆ ਚਮਕਾਉਣਾ, ਜਿਵੇਂ ਹੀਰਾ ਇਹਦਾ ਰਤਨ।
ਹਾਂਜੀ।
ਜਿਵੇਂ ਆਪਾਂ ਇੱਕ ਮੰਗਲਕਾਰੀ ਉਹ ਯੰਤਰ ਤਿਆਰ ਕਰਿਆ ਨਾ, ਭੈਰਵ ਸ਼੍ਰੀ ਯੰਤਰ, ਤੇ ਉਹ ਉੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਇਹ 50% ਮਤਲਬ ਨਿਜਾਤ ਉਹਨੂੰ ਸੁੱਖ ਦੇ ਸਾਧਨ ਦਿੰਦੀਆਂ।
ਹਾਂਜੀ।
ਤੇ ਜਿਹੜੇ ਸ਼ੁੱਕਰ ਮਹਾਰਾਜ ਜੀ ਨੇ, ਇਹ ਸ਼ਨੀਦੇਵ ਦੇ ਚੇਲੇ ਨੇ ਕਹਿ ਲਓ।
ਹਾਂਜੀ। ਅੱਛਾ ਜੀ।
ਇਸ ਕਰਕੇ ਸ਼ਨੀਦੇਵ ਨੌਵਾਂ ਦੇ ਵਿੱਚੋਂ ਪਹਿਲਾਂ ਉਹ ਚਾਹੀਦੇ ਨੇ ਆਪਾਂ ਨੂੰ, ਫਿਰ ਮੰਗਲ ਚਾਹੀਦਾ ਨਾ।
ਹਾਂਜੀ। ਅੱਛਾ ਜੀ।
ਇਹ ਤਿੰਨ ਜਿਹੜੇ ਗ੍ਰਹਿ ਨੇ, ਇਹ ਸਰੀਰ ਨੂੰ ਪ੍ਰੋਪਰ ਚਮਕਾਉਣੇ ਵਾਲੇ, ਇੱਜ਼ਤ, ਨਾਮ, ਫੇਮ ਹਨਾ।
ਹਾਂਜੀ। ਹਾਂਜੀ, ਮਤਲਬ ਜੀ ਜਿਹਦੇ ਸ਼ਨੀ ਗ੍ਰਹਿ, ਸ਼ੁੱਕਰ ਗ੍ਰਹਿ, ਮੰਗਲ ਗ੍ਰਹਿ ਤਿੰਨੋਂ ਵਧੀਆ ਹੋਣ, ਉਹ ਬੰਦੇ ਦਾ ਜੀਵਨ ਵਧੀਆ ਰਹਿੰਦਾ ਜੀ।
ਹਾਂਜੀ ਹਾਂਜੀ, ਇਹਦਾ ਕਿਉਂਕਿ ਮੰਗਲ ਨੇ ਕਰ ਦੇਣਾ, ਤੇਰਾ ਮਾੜਾ ਨਹੀਂ ਹੋਣ ਦੇਣਾ।
ਹਾਂਜੀ।
ਜਿਹੜਾ ਸ਼ੁੱਕਰ ਹੈ ਰਿਟਰਨਿੰਗ ਦਾ ਕੰਮ ਕਰਦਾ, ਜੋ ਤੈਂ ਕਰਿਆ ਉਹ ਤੇਰੇ ਪੱਲੇ ਪਊ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਫਿਰ ਸ਼ਨੀ ਮਹਾਰਾਜ ਜੀ ਬੜੇ ਨੇ ਨੌਵਾਂ ਗ੍ਰਹਿਾਂ ਦੇ, ਤੇ ਉਹ ਜਦੋਂ 50% ਦੇਣ ਫਲ ਲੱਗ ਜਾਂਦੇ ਨੇ, ਫਿਰ 6 ਗ੍ਰਹਿ ਸਹੀ ਕਰ ਦਿੰਦੇ ਨੇ।
ਹਾਂਜੀ।
ਠੀਕ ਹੈ ਜੀ। ਸ਼ੁੱਕਰ ਗ੍ਰਹਿ ਜਿਹੜੇ ਜ਼ਰੂਰੀ ਨੇ, ਕਿਉਂਕਿ ਇਹਦੇ ਵਿੱਚ ਲਕਸ਼ਮੀ, ਸਰਸਵਤੀ, ਸ਼ੁੱਕਰ ਆ ਜਿਹੜਾ,
ਹਾਂਜੀ। ਹਾਂਜੀ।
ਇਹਦੇ ਨਾਲ ਲਿੰਕ ਹੁੰਦੇ ਨੇ ਜੀ ਇਹਨਾਂ ਦੇ।
ਠੀਕ ਹੈ ਜੀ।
ਸ਼ੁੱਕਰ ਗ੍ਰਹਿ ਦੇ ਹੁੰਦੇ ਨੇ।
ਠੀਕ ਹੈ ਜੀ। ਤੇ ਸੰਤੋਸ਼ੀ ਮਾਂ ਦਾ ਵੀ ਹੈ ਨਾ ਜੀ, ਅੱਜ ਦੇ ਦਿਨ ਖਾਸ ਤੌਰ 'ਤੇ ਹੁੰਦਾ।
ਹਾਂਜੀ ਹਾਂਜੀ, ਸ਼ੁੱਕਰਵਾਰ ਨਾਲ ਸੰਤੋਸ਼ੀ ਮਾਤਾ, ਇਹ ਮਤਲਬ ਸੰਤੋਸ਼ ਦੇਣੇ ਵਾਲੀ ਹੁੰਦੀ ਆ, ਜਿਹੜੀ ਆਪਾਂ ਇਹ ਮਾਤਾ ਸੰਤੋਸ਼ੀ ਹੈ, ਇਸ ਕਰਕੇ ਇਹਦੇ ਨਾਲ ਇਹ ਬੰਦੇ ਨੂੰ ਭੈ ਭਵ, ਐਸ਼ ਆਰਾਮ ਤੇ ਸਭ ਕੁਝ ਜਾਂਦੀ ਓਕੇ ਕਰ ਦਿੰਦੇ ਨੇ।
ਹਾਂਜੀ। ਠੀਕ ਹੈ ਜੀ।
ਇਹ ਸ਼ੁੱਕਰ ਦਾ ਹੋ ਗਿਆ ਜੀ।
ਹਾਂਜੀ।
ਜੇ ਸੰਤੋਸ਼ ਪ੍ਰਾਪਤੀ ਕਰਨੀ ਆ, ਮਨ ਨੂੰ ਸ਼ਾਂਤੀ ਕਹਿ ਲਓ।
ਹਾਂਜੀ।
ਸੰਤੋਸ਼ ਤਾਂ ਉਹੀ ਹੁੰਦਾ ਜਿਹੜਾ ਬੰਦਾ ਕਹੇ ਵੀ ਰੱਬਾ ਆਪਾਂ ਓਕੇ ਆ, ਕੋਈ ਹੋਰ ਚੀਜ਼ ਦਾ ਨੂੰ ਅਸੰਤੋਸ਼।
ਨਹੀਂ ਜੀ, ਉਹੀ ਆ ਜੀ ਵੀ ਬੰਦਾ ਸੰਤੁਸ਼ਟ ਹੋਵੇ ਜੀ।
ਹਾਂ, ਸੰਤੁਸ਼ਟ ਹੋ, ਸੰਤੋਸ਼ ਹੋਵੇ ਉਹਨੂੰ, ਜੋ ਕੁਛ ਮਿਲ ਰਿਹਾ ਉਹਨੂੰ ਬਸ ਉਹ ਕਹਿੰਦਾ ਵੀ ਹਾਂ ਵੀ ਰੱਬਾ ਠੀਕ ਹੈ, ਇਦੋਂ ਉੱਤੇ ਆਪਾਂ ਨੂੰ ਚਾਹੀਦਾ ਨਹੀਂ, ਹਨਾ।
ਹਾਂਜੀ। ਹੂੰ। ਹਾਂਜੀ।
ਫਿਰ ਝੰਜਟ ਪੈ ਜਾਂਦੇ ਨੇ ਉਨੇ ਹੀ, ਹਨਾ।
ਹਾਂਜੀ।
ਆਪਣਾ ਜੀਵਨ ਸਮ ਮਤਲਬ ਬਰਾਬਰ ਹੁੰਦਾ।
ਹਾਂਜੀ।
ਓਮ ਸਮ ਸ਼ੁਕਰਾਏ ਨਮः, ਵੀ ਬਰਾਬਰ ਰਹਿਣਾ ਚਾਹੀਦਾ। ਓਮ ਮਤਲਬ ਰੱਬ ਦਾ ਨਾਮ ਹੋ ਗਿਆ, ਸਮ, ਸਮ ਦਾ ਮਤਲਬ ਬਰਾਬਰ।
ਹਾਂਜੀ। ਠੀਕ ਹੈ ਜੀ।
ਸ਼ਨਿਚਰਾਏ ਜਾਂ ਸ਼ੁੱਕਰਾਏ ਨਮः ਨਾ, ਵੀ ਅਸੀਂ ਤੁਹਾਨੂੰ ਨਮਸਕਾਰ ਕਰਦੇ ਹਾਂ ਵੀ ਸਾਨੂੰ ਇੱਕ ਬਰਾਬਰ ਦੀ ਪਦਵੀ ਦਿਓ ਜੋ ਦੁਨੀਆ 'ਚ ਚੱਲਦੀ ਆ, ਨਾ ਉੱਤੇ ਨਾ ਥੱਲੇ।
ਹਾਂਜੀ।
ਜਿਹੜਾ ਵਰਤਮਾਨ ਕਾਲ ਆ, ਇਹਦੇ ਵਿੱਚ ਬੰਦਾ ਜਿਹੜਾ ਰਹਿੰਦਾ ਉਹਨੂੰ ਸਭ ਕੁਛ ਹੀ ਮਿਲਦਾ।
ਠੀਕ ਹੈ ਜੀ।
ਹੋਰ ਮਹਾਰਾਜ ਕੋਈ?
ਹੋਰ ਜੀ ਫੇਰ ਇਹ ਜਿਵੇਂ ਤ੍ਰਿਸ਼ਨਾ ਤੇ ਉਲਟ ਹੋ ਗਿਆ ਹੈ ਨਾ ਜੀ, ਜਿਹਨੂੰ ਸੰਤੋਸ਼ ਨਹੀਂ ਉਹ ਫਿਰ ਤ੍ਰਿਸ਼ਨਾ ਵਿੱਚ ਭੱਜੂ।
ਹਾਂ, ਫਿਰ ਉਹਦੀ ਭਾਵਨਾ ਹੀ ਨਹੀਂ ਪੂਰੀਆਂ ਹੋਣੀਆਂ, ਫਿਰ ਤਾਂ ਉਹਨੇ ਭਟਕਣਾ, ਹਨਾ।
ਅੱਛਾ ਜੀ। ਹਾਂਜੀ।
ਉਹਦਾ ਮਾੜਾ ਹੀ ਹੋਣਾ, ਮਾੜਾ ਹੀ ਰਾਤ ਨੂੰ ਦੇਖਣਾ, ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਮਹਾਰਾਜ।
ਹੂੰ। ਅੱਜ ਦੇ ਸਮੇਂ ਵਿੱਚ ਜੀ ਫੇਰ ਦਾਨ ਪੁੰਨ ਸੇਵਾ ਕਿਹੜੀ ਚੀਜ਼ ਮਤਲਬ ਵਧੀਆ ਜ਼ਿਆਦਾ, ਕਿਵੇਂ ਮਤਲਬ ਕਿਹਨੂੰ ਮਹੱਤਵ ਜ਼ਿਆਦਾ ਜੀ, ਵੀ ਦਾਨ ਪੁੰਨ ਕਰਨਾ ਚਾਹੀਦਾ ਕਿ ਹਵਨ ਕਰਨਾ, ਕਿਹੜੀ ਚੀਜ਼ ਮਤਲਬ ਸਭ ਤੋਂ ਜ਼ਿਆਦਾ ਫਲ ਦਿੰਦੀ ਹੈ ਜੀ?
ਹਾਂਜੀ। ਇਹ ਜੀ ਜਿਵੇਂ ਮਹਾਰਾਜ ਕ੍ਰਿਸ਼ਨ ਜੀ ਆਏ ਹਨਾ, ਰਾਮ ਮਹਾਰਾਜ ਤ੍ਰੇਤਾ 'ਚ ਆਏ, ਕ੍ਰਿਸ਼ਨ ਏਦਾਂ ਜੋ ਕੁਝ ਆਏ ਨੇ, ਯੁੱਗਾਂ 'ਚ ਆਏ ਨੇ, ਤਪ ਇਹਨਾਂ ਨੇ ਕਰੇ ਨੇ ਤੇ ਹੁਣ ਵੀ ਪ੍ਰਭਾਵਿਤ ਕਰਦੇ ਨੇ 50%।
ਹਾਂਜੀ। ਹਾਂਜੀ। ਹਾਂਜੀ।
ਜਿਹਨਾਂ ਦੀ ਜਦੋਂ ਵੱਧ ਕੰਮ ਕਰਦੇ ਸੀ ਤਪ ਤੇ ਹਵਨ ਵਗੈਰਾ, ਕਿਉਂਕਿ ਬੈਠ ਕੇ ਉਹਨਾਂ ਨੇ ਕਰੀ ਜਾਣੇ ਨੇ, ਉਹ ਐ ਥੋੜ੍ਹਾ ਵੀ ਗੱਭੇ ਉੱਠਣਾ।
ਅੱਛਾ ਜੀ। ਹਾਂਜੀ।
ਜਿਵੇਂ ਆਪਣੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੇ ਤੇ ਉਹ ਇੱਦਾਂ 36 48 ਘੰਟਿਆਂ 'ਚ ਸਮਾਪਤੀ ਹੁੰਦੀ ਹੈ ਮਹਾਰਾਜ ਦੀ।
ਹਾਂਜੀ। ਹਾਂਜੀ।
ਤੇ ਉੱਦਾਂ ਕਰਕੇ ਫਿਰ ਉਹ ਲਗਾਤਾਰ ਕੰਟੀਨਿਊ ਜਿਹੜੀ ਚੱਲਦੀ ਹੈ ਚੀਜ਼, ਉਹ 'ਚ ਫਲ ਹੁੰਦਾ।
ਠੀਕ ਹੈ ਜੀ।
ਜਿੱਥੇ ਲਗਾਤਾਰ ਜੱਗ ਮਤਲਬ ਚੱਲਦਾ ਹੋਵੇ, ਜਿਵੇਂ ਆਪਣੇ ਹਰਿਮੰਦਰ ਸਾਹਿਬ ਆ ਜਾਂ ਮੰਜੀ ਸਾਹਿਬ, ਪੰਜਾਬ ਦੇ ਵਿੱਚ ਕਈ ਪਾਸੇ ਮਹਾਰਾਜ ਦੇ ਲੰਗਰ ਚੱਲਦੇ ਰਹਿੰਦੇ ਨੇ ਗੁਰੂ ਨਾਨਕ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ।
ਤੇ ਉਹ ਅੱਜ ਤੋਂ ਨਾ ਹੁਣ ਜਾਪਾ ਨਾ ਤਾਪਾ ਹਨਾ।
ਹਾਂਜੀ।
ਤੇ ਸਾਰਿਆਂ ਨਾਲੋਂ ਬੜਾ ਜਿਹੜਾ ਆਪਾਂ ਨੂੰ ਬ੍ਰਹਮ ਵਿਦਿਆ ਦੁਆਰਾ ਮਿਲਿਆ, ਉਹ ਹੈਗਾ ਦਾਨ।
ਹਾਂਜੀ। ਠੀਕ ਹੈ ਜੀ।
ਜਿਹੜਾ ਕੁਛ ਆਪਣੇ ਕੋਲ ਹੈਗਾ, ਜੇ ਉਹ ਦਾਨ ਦੇ ਵਿੱਚ ਪਾਉਂਦਾ, ਐ ਨਾ ਵੀ ਆਪਣੇ ਕੋਲ ਕਰੋੜ ਰੁਪਈਆ, ਉੱਥੇ ਆਪਾਂ 10 ਰੁਪਈਏ ਦੇਈਏ, ਇਹ ਕੋਈ ਦਾਨ ਨਹੀਂ ਆ।
ਠੀਕ।
ਆਪਣੇ ਔਕਾਤ ਦੇ ਬਰਾਬਰ ਹਨਾ, ਜਿਹੋ ਜਿਹਾ ਕਿਸੇ ਦਾ ਸਾਧਨ ਆ।
ਹਾਂਜੀ।
ਤੇ ਸਾਨੂੰ ਬੜਾ ਦਾਨ ਆ, ਕਿਉਂਕਿ ਕਿਸੇ ਦੀ ਸੰਤੁਸ਼ਟੀ ਮਿਲਦੀ ਆ, ਸੰਤੋਸ਼ ਮਿਲਦਾ ਭੋਜਨ ਛਕ ਕੇ ਹਨਾ।
ਹਾਂਜੀ। ਹਾਂਜੀ।
ਤੇ ਸਾਨੂੰ ਬੜੀ ਗੱਲ ਵੀ ਇਹ ਹੈ ਵੀ ਦਾਨ ਕਰੋ, ਕਿਸੇ ਨੂੰ ਪ੍ਰਸੰਨ ਕਰੋ, ਤਾਂ ਤੁਹਾਡਾ ਅਕਾਲ ਪੁਰਖ ਮਤਲਬ ਹਨਾ।
ਹਾਂਜੀ। ਤੇ ਜੀ ਸ਼ੁੱਕਰਵਾਰ ਨੂੰ ਵੀ ਕਿਹੜੀ ਚੀਜ਼ ਦਾ ਦਾਨ ਬੰਦਾ ਦੇ ਸਕਦਾ ਸ਼ੁੱਕਰ ਗ੍ਰਹਿ ਨੂੰ ਮਨਾਉਣ ਲਈ ਜੀ?
ਜਿਵੇਂ ਸ਼ਨੀਦੇਵ ਦਾ ਝੋਟਾ ਤੱਕ ਹੁੰਦਾ ਜੀ, ਬਲੀ ਝੋਟਾ ਜਿਹੜਾ ਐ ਨਹੀਂ ਵੀ ਛੋਟਾ ਮੋਟਾ,
ਅੱਛਾ ਜੀ। ਅੱਛਾ ਜੀ।
ਜਿਹੜਾ ਕਹਿ ਲਓ 5 ਸਾਲ ਤੋਂ ਉੱਤੇ ਹੋਵੇ, ਘੱਟੋ ਘੱਟ 5 ਸਾਲ ਲੱਗਦੇ ਨੇ।
ਠੀਕ ਹੈ ਜੀ।
ਤੇ ਉਹ ਦਾ ਨਾ ਸ਼ੁੱਕਰ ਮਹਾਰਾਜ ਦਾ ਤੇ ਚਿੱਟਾ ਘੋੜਾ, ਇਹਨਾਂ ਦਾ ਚਿੱਟਾ ਵੀ ਹੁੰਦਾ ਸ਼ੁੱਕਰ ਦਾ, ਹਰਾ ਵੀ ਹੁੰਦਾ।
ਹਾਂਜੀ। ਅੱਛਾ ਜੀ।
ਕੋਈ ਆਪਾਂ ਦਾਨ ਚੀਜ਼ ਹਰੀ, ਜਿਵੇਂ ਡੰਗਰਾਂ ਨੂੰ ਆਪਾਂ ਜਾਨਵਰਾਂ ਨੂੰ ਕਹਿੰਦੇ ਹਾਂ ਨਾ ਵੀ ਹਰਾ ਦਾਨ ਕਰੋ।
ਹਾਂਜੀ।
ਦਾਨ ਉੱਥੇ ਕਰੋ, ਐ ਨਹੀਂ ਵੀ ਮਤਲਬ ਜਾ ਕੇ ਤੁਸੀਂ ਗਊਸ਼ਾਲਾ 'ਚ ਕਰਦੇ ਹੋ। ਜਿੱਥੇ ਅਨਾਥ ਹੋਵੇ ਉੱਥੇ ਤੁਹਾਡਾ ਲੱਗਣਾ ਕਹਿ ਲਓ।
ਠੀਕ ਹੈ ਜੀ।
ਜਿੱਥੇ ਮਤਲਬ ਡੰਗਰ ਗਾਂ ਫਿਰਦੀ ਆ, ਸਾਨ ਵਗੈਰਾ ਫਿਰਦੇ ਨੇ ਜਾਂ ਉਹਦੇ ਜਾਏ, ਉੱਥੇ ਦਾਨ 50% ਕੰਮ ਕਰਦਾ ਜੀ।
ਹਾਂਜੀ। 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 ਠੀਕ ਹੈ।
ਜਿੱਥੇ ਮਤਲਬ ਖਾ ਕੇ ਕਹੇ ਵੀ ਰੱਬਾ ਕਿਆ ਬਾਤ ਹੈ ਨਾ, ਉਹਨੂੰ ਕਹਿੰਦੇ ਸੰਤੋਸ਼, ਸੰਤੁਸ਼ਟੀ। ਤੇ ਇਹ ਕਰਨਾ ਚਾਹੀਦਾ ਜੀ, ਭਾਗਾਂ ਵਾਲੇ ਨੂੰ ਮਿਲਦਾ ਦਾਨ ਕਰਨਾ।
ਹਾਂਜੀ।
ਦਾਨ ਕਰਨਾ, ਦਾਨੀ ਆਪਣੇ ਨੌਵੇਂ ਪਾਤਸ਼ਾਹ ਨਾ,
ਹਾਂਜੀ। ਹਾਂਜੀ।
ਪਹਿਲੇ ਪਾਤਸ਼ਾਹ ਤੋਂ ਲੈ ਕੇ ਨੌਵੇਂ ਦਸਵੇਂ ਤੱਕ ਸਾਰੇ ਦਾਨੀ ਹੋਏ। ਤੇ ਦਾਨ ਕਰਨਾ ਹੁੰਦਾ ਮਨ ਦੇ ਨਾਲ ਹਨਾ, ਵੀ ਉਹਦੇ ਵਿੱਚ ਇੱਛਾ ਨਹੀਂ ਰੱਖਣੀ ਵੀ ਹੁਣ ਆਪਾਂ ਜਿੰਨਾ ਕਰਤਾ ਵੀ ਉਹਨੂੰ ਬੈਕ ਨਹੀਂ ਦੇਖਣਾ।
ਠੀਕ ਹੈ ਜੀ।
ਤੇ ਮਹਾਰਾਜ ਜੀ ਇਸੇ ਕਰਕੇ ਕਹਿੰਦੇ ਨੇ ਨੇਕੀ ਕਰ ਕੂਏ ਮੈਂ ਡਾਲ, ਵੀ ਮਤਲਬ ਨੇਕੀ ਕਰਕੇ ਖੂਹ ਦੇ ਵਿੱਚ ਛੱਡ ਦੋ ਪੰਜਾਬੀ 'ਚ।
ਠੀਕ ਹੈ ਜੀ।
ਵੀ ਉਹ ਖੂਹ ਦੇ ਵਿੱਚ ਦੇਖਣਾ ਨਹੀਂ, ਉਹ ਫਿਰ ਭਰ ਕੇ ਨਿਕਲਦਾ। ਇਹ ਕਿਸੇ ਨੂੰ ਪਤਾ?
ਨਹੀਂ ਜੀ, ਇਹ ਨਹੀਂ ਪਤਾ ਸੀ।
ਬਹੁਤ ਨਹੀਂ, ਬਹੁਤ ਬੜੇ ਹੈ ਇਹ ਬੰਦੇ।
ਅੱਛਾ ਜੀ।
ਉਹ ਜਿਹੜੇ ਬ੍ਰਹਮ ਗਿਆਨੀ ਬੈਠੇ ਨੇ, ਉਹਨਾਂ ਨੂੰ ਪਤਾ ਹੁੰਦਾ।
ਹਾਂਜੀ। ਅੱਛਾ ਜੀ।
ਤੇ ਉਹ ਫਿਰ ਫਲ ਉਹੀ ਲੈ ਜਾਂਦੇ ਨੇ।
ਹਾਂਜੀ।
ਤੇ ਇਹਨਾਂ ਦੇ ਵਿੱਚ ਰੁਦਰਾਕਸ਼ ਕਰਮ ਕਰਦੇ ਨੇ, ਮਤਲਬ ਜਿਹੜੇ ਰੁਦਰਾਕਸ਼ ਹੁੰਦੇ ਨੇ ਸ਼ਿਵ ਜੀ ਮਹਾਰਾਜ ਦੇ, ਉਹ ਵੀ ਇੱਕ ਮੁਖੀ ਤੋਂ ਲੈ ਕੇ 24 ਮੁਖੀ ਤੱਕ ਹੁੰਦਾ।
ਹਾਂਜੀ।
ਉਹਦੇ ਉੱਤੇ ਵੀ ਜਾਬ ਜਿਵੇਂ ਨਗਨ ਵਗੈਰਾ ਹਨਾ, ਨਗ, ਅੰਗੂਠੇ, ਸਟੋਨ ਵਗੈਰਾ,
ਹਾਂਜੀ। ਹਾਂਜੀ। ਹੂੰ ਹੂੰ।
ਤੇ ਰੁਦਰਾਕਸ਼ ਵੀ ਕੰਮ ਕਰਦਾ।
ਠੀਕ ਹੈ ਜੀ।
ਤੇ ਜਿਵੇਂ ਸ਼ੁੱਕਰ ਦਾ 6 ਮੁਖੀ ਤੇ ਸ਼ਨੀ ਦੇਵ ਦਾ 7 ਮੁਖੀ।
ਅੱਛਾ ਜੀ।
ਇੱਦਾਂ ਹੀ ਅਲੱਗ-ਅਲੱਗ, ਕੁੰਭ ਰਾਸ਼ੀ ਦਾ 11 ਮੁਖੀ,
ਅੱਛਾ ਜੀ।
ਸਿੰਘ ਰਾਸ਼ੀ ਦਾ 5 ਮੁਖੀ
ਹਾਂਜੀ।
ਹਨਾ। ਇੱਦਾਂ ਅਲੱਗ-ਅਲੱਗ ਇਹ ਚੀਜ਼ਾਂ ਮਹਾਰਾਜ ਬਣਾਈਆਂ ਹੋਈਆਂ ਨੇ ਪਰਮਾਤਮਾ ਨੇ ਯੂਜ਼ ਕਰਨ ਵਾਸਤੇ, ਮਤਲਬ ਆਪਣੇ ਨਿੱਤ ਵਰਤੋਂ ਵਿੱਚ ਕੰਮ ਆਉਣ ਵਾਲੀਆਂ ਨੇ।
ਠੀਕ ਹੈ ਜੀ। ਹਾਂਜੀ।
ਇਹਦਾ ਲਿੰਕ ਆ ਜਿਹੜਾ ਰੱਬ ਨਾਲ ਹੁੰਦਾ, ਕਿਉਂਕਿ ਉਹਦੀ ਮੰਤਰ ਉਹਨਾਂ ਨੂੰ ਜਾਪ ਹਨਾ, ਬਾਣੀ ਸੁਣਾਉਣੀ ਪੈਂਦੀ ਹੈ ਹਰ ਇੱਕ ਧਰਮ।
ਹਾਂਜੀ।
ਤੇ ਇਸ ਕਰਕੇ ਸਾਰੇ ਧਰਮਾਂ ਨੂੰ ਨਮਸਕਾਰ। ਜੇ ਕੋਈ ਸਵਾਲ ਜਵਾਬ ਰਹਿੰਦਾ ਹੋਵੇ ਉਹ ਆਪਣੇ ਨਾਲ ਕਰ ਸਕਦਾ, ਚਰਨਜੀਤ ਸਿੰਘ ਨਾਲ ਕਰ ਸਕਦਾ, ਕਮੈਂਟ ਕਰ ਸਕਦੇ ਹੋ, ਮਾੜਾ ਚੰਗਾ ਜੋ ਵੀ ਹੈ, ਤੇ ਉਹਨਾਂ ਨੂੰ ਆਪਾਂ ਵਿਚਾਰ ਕਰਾਂਗੇ ਹਨਾ ਜੀ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ।
ਤੇ ਵਿਚਾਰ ਵਧੀਆ ਹੀ ਪਾਇਆ ਜਾਂਦਾ, ਆਚਾਰ ਗਲਤ ਹੁੰਦਾ।
ਅੱਛਾ ਜੀ।
ਜਿਹੜਾ ਆਚਾਰ ਤੇ ਵਿਹਾਰ ਹੈ ਨਾ, ਇੱਕ ਤਾਂ ਆਪਾਂ ਕਹਿੰਦੇ ਆ ਵੀ ਮਤਲਬ ਲਿੰਕ ਆ ਆਪਣਾ, ਇੱਕ ਬਿਨਾਂ ਲਿੰਕ ਤੋਂ ਸਵਾਲ ਕਰਨਾ ਵੀ ਕਿਸੇ ਨੂੰ ਮੇਰੇ ਹਿਸਾਬ ਨਾਲ ਮਹਾਰਾਜ ਹਾਨੀਕਾਰਕ ਹੋ ਸਕਦਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਹੈ।
ਕਿਸੇ ਨੂੰ ਤਰਕ ਨਾਲ ਬੋਲਣਾ ਹਨਾ,
ਹਾਂਜੀ ਹਾਂਜੀ।
ਮਤਲਬ ਜਿੱਦ ਨਾਲ, ਈਰਖਾ ਦੇ ਨਾਲ, ਉਹ ਚੀਜ਼ ਆ।
ਹਾਂਜੀ। ਠੀਕ ਹੈ।
ਬਾਕੀ ਹੋਰ ਕੋਈ ਸਵਾਲ ਹੋਵੇ ਉਹ ਆਪਣਾ ਕਿਸੇ ਗ੍ਰਹਿ ਦੇ ਨਾਲ, ਕਿਸੇ ਮਤਲਬ ਦੁੱਖ ਸੁੱਖ ਦੇ ਨਾਲ, ਤੇ ਉਹ ਆਪਣੇ ਨਾਲ ਕਰ ਸਕਦਾ ਬਾਈ।
ਹਾਂਜੀ।
ਹੋਰ ਕੋਈ ਜੀ?
ਹੋਰ ਜੀ, ਜਿਵੇਂ ਹਸਤ ਰੇਖਾ ਹੁੰਦੀਆਂ ਨੇ ਜੀ, ਤੁਹਾਨੂੰ ਸਾਰਾ ਗਿਆਨ ਹੈ ਜੀ ਇਹਨਾਂ ਦਾ। ਜਿਹੜੀ ਜੀਵਨ ਰੇਖਾ ਹੁੰਦੀ ਹੈ ਜੀ, ਉਹ ਕਦੇ ਕਦੇ ਆਪਾਂ ਦੇਖਦੇ ਵੀ ਬੰਦੇ ਦੀ ਮੌਤ ਪਹਿਲਾਂ ਹੋ ਜਾਂਦੀ ਹੈ ਅਤੇ ਜੀਵਨ ਉਹਦਾ ਪਿਆ ਹੁੰਦਾ ਜੀ। ਉਹ ਕੀ ਚੱਕਰ ਪੈਂਦਾ ਜੀ, ਕਿਵੇਂ ਮਤਲਬ ਇੱਦਾਂ ਕਿੱਦਾਂ ਹੋ ਜਾਂਦਾ ਜੀ?
ਉਹਦੇ ਵਿੱਚ ਆਪਾਂ ਇਹ ਚੀਜ਼ਾਂ ਬਹੁਤ ਵਾਰੀ ਮੈਂ ਕਹਿ ਚੁੱਕਿਆ ਬਾਈ। ਮਹਾਰਾਜ ਨਮਸਕਾਰ ਸਾਰਿਆਂ ਨੂੰ।
ਹਾਂਜੀ।
ਤੇ ਜਿਹੜਾ ਲਿੰਕ ਆ ਕਿ ਨਾ ਆਪਣੇ ਕਰਮਾਂ ਤੇ ਡਿਪੈਂਡ ਕਰਦਾ।
ਅੱਛਾ ਜੀ।
ਹੁਣ ਟੀਚਰ ਆ, ਉਹ ਤਾਂ ਕਹਿੰਦਾ ਵੀ 100 ਨੰਬਰ ਲੈ ਕੇ ਜਾਵੇ।
ਹਾਂਜੀ।
ਕਦੇ ਟੀਚਰ ਨੇ ਕਿਹਾ ਵੀ ਮੇਰਾ ਸਟੂਡੈਂਟ ਥੱਲੇ ਜਾਵੇ?
ਨਹੀਂ ਜੀ।
ਰੱਬ ਵੀ ਕਿਸੇ ਨਾਲ ਮਤਲਬ ਭੇਦ ਭਾਵ, ਭਿੰਨ ਭਾਵ ਵਗੈਰਾ ਹੋਰ ਭੇਵ ਨਹੀਂ ਕੋਈ ਉਹਦਾ ਵਿੱਚ ਫਰਕ ਹੈ ਨਾ।
ਅੱਛਾ ਜੀ।
ਕੋਈ ਭੇਤ ਨਹੀਂ ਗਾ, ਕੋਈ ਭਿੰਨ ਨਹੀਂ ਗਾ।
ਹਾਂਜੀ।
ਉਹਨਾਂ ਨੂੰ ਇੱਕੋ ਹੀ ਆ, ਜੋ ਗਰੀਬ ਨੂੰ ਵੀ ਉਹੀ ਹਵਾ ਆਉਂਦੀ ਆ ਤੇ ਆਪਣੇ ਮੋਦੀ ਸਾਹਿਬ ਨੂੰ ਵੀ ਉਹੀ ਆਉਂਦੀ ਆ।
ਹਾਂਜੀ। ਹਾਂਜੀ।
ਤੇ ਹਵਾ ਤੇ ਧੁੱਪ ਵਿੱਚ ਸੂਰਜ ਥੋੜ੍ਹਾ ਅਲੱਗ-ਅਲੱਗ ਬਣੇ ਨੇ।
ਹਾਂਜੀ।
ਜਾਂ ਪਾਣੀ ਅਲੱਗ ਮਿਲੇ ਬਣਾਇਆ, ਤੇ ਉਹਦੇ ਕਰਮ ਦੇ ਜਿਹੋ ਜਿਹਾ ਰੱਬ ਚਾਹੁੰਦਾ ਵੀ ਉਹੋ ਜਿਹਾ ਕਰਨਾ ਤੇ ਉਹਨੇ ਉਹੋ ਜਿਹਾ ਕਰਨਾ। ਤੇ ਬਾਕੀ ਜਿਹੜੇ ਗ੍ਰਹਿ ਨੇ ਫਿਰ ਜਦੋਂ ਮਾੜੇ ਬਣ ਜਾਂਦੇ ਨੇ, ਉਹ ਸਾਰਾ ਹੀ ਮਤਲਬ ਮਾੜਾ ਹੀ ਬਣਾ ਦਿੰਦਾ ਸਭ ਕੁਝ। ਜਿਵੇਂ ਬੰਦੇ ਤੇ ਇੱਕ ਕਲੰਕ ਲੱਗਿਆ ਹੋਇਆ, ਫਿਰ ਉਹ ਤੇ ਕਲੰਕ ਲੱਗਦਾ ਹੀ ਚਲੇ ਜਾਂਦਾ।
ਅੱਛਾ ਜੀ।
ਜਿਹੜਾ ਬੰਦਾ ਉੱਚ ਕੁਆਲਿਟੀ ਦੇ ਨੂੰ ਉੱਠਦਾ, ਫਿਰ ਉਹਦੇ ਪੁੰਨ ਵੱਧ ਜਾਂਦੇ ਨੇ, ਉਹ ਮਤਲਬ ਉੱਚ ਕੁਆਲਿਟੀ ਵੱਲ ਨੂੰ ਫਿਰ ਉੱਠਦਾ, ਪੁੰਨ ਵੱਲ ਨੂੰ। ਪੁੰਨ ਤੇ ਪਾਪ ਖੱਟਣਾ ਦੁਨੀਆ ਨੇ, ਦੁਨੀਆ ਪਾਪੀ ਨੇ ਪਾਪ ਖੱਟਣਾ, ਤੁਹਾਡੇ ਵਰਗੇ ਮਹਾਂਪੁਰਸ਼ਾਂ ਨੇ ਪੁੰਨ ਖੱਟਣਾ ਵੀ ਇੱਥੇ ਆਪਾਂ ਕੀ ਕਰਨਾ ਆ। ਮਕਸਦ ਆਪੋ ਆਪਣਾ। ਜਿੰਨੀ 84 ਲੱਖ ਜੂਨ ਆ ਨਾ ਬਣਾਈ ਆ, ਉਹ ਕਿਤੇ ਕਹਿੰਦਾ ਵੀ ਮੈਂ ਰੱਬ ਨੂੰ ਨਹੀਂ ਯਾਦ ਕਰਦਾ?
ਹਾਂਜੀ।
ਸਾਰੇ ਕਰਦੇ ਨੇ। ਤੇ ਚਿੜੀਆਂ, ਜਿਹੜੀਆਂ ਚਿੜੀਆਂ ਨੇ, ਇਹ ਵੀ ਚਹਿਕਦੀਆਂ ਨੇ ਸਵੇਰੇ ਉੱਠ ਕੇ, ਸੁਣ ਕੇ ਦੇਖੋ 5, 5:30 ਵਜੇ ਪੈ ਫੜਦੀ ਆ, ਇਹ ਵੀ ਆਪਣਾ ਰਾਗ ਗਾਉਂਦੀਆਂ ਨੇ।
ਹਾਂਜੀ ਹਾਂਜੀ।
ਕੱਲੀਆਂ ਬੋਲਦੀਆਂ ਨੇ, ਖੂਨ ਖਾਂਦੀਆਂ ਥੋੜ੍ਹੋ ਨੇ। ਆਪਾਂ ਕਹਿੰਦੇ ਆ ਵੀ ਖਾਂਦੀਆਂ ਕਰਕੇ ਤਾਂ ਬੋਲਦੇ ਆ।
ਹੂੰ।
ਉੱਠਦੀਆਂ ਹੀ ਭਜਨ ਬੰਦਗੀ ਆਪੋ ਆਪਣੇ ਮਾਲਕ ਨੂੰ ਜਸ ਕਰਦੀਆਂ ਨੇ, ਹਨਾ।
ਹਾਂਜੀ।
ਤੇ ਉਹਨਾਂ ਦਾ ਸੁਣਦਾ ਉਹ ਰੱਬ ਨੇ ਦੇਖਣਾ ਹੁੰਦਾ ਵੀ ਕਿਹਦੇ ਵਿੱਚ ਵੱਧ ਪਿਆਰ ਆ, ਕੌਣ ਮਤਲਬੀ ਆ ਨਾ।
ਹਾਂਜੀ।
ਹੁਣ ਕਈ ਹੋ ਸਕਦਾ ਹੋਰ ਸਵਾਲ ਜਵਾਬ ਕਰਦੇ ਨੇ ਵੀ ਉਹ ਕੀ ਪਤਾ ਰੱਬ ਨੂੰ ਰੋਟੀ ਮੰਗਦੀਆਂ ਨੇ।
ਹੂੰ। ਹਾਂਜੀ।
ਉਹ ਤਾਂ ਆਪਣੀ ਸੋਚਣੀ ਦੇ ਆ, ਹਨਾ ਜੀ। ਜਿਵੇਂ ਕਿਸੇ ਨੇ ਕਿਹਾ ਤਿੱਤਰ ਹੁੰਦਾ, ਆਪਣਾ ਪੰਜਾਬੀ 'ਚ ਤਿੱਤਰ ਕਹਿੰਦੇ ਨੇ, ਉਹ ਜਿਹੜਾ ਕਹਿੰਦਾ ਭਗਵਾਨ ਤੇਰੀ ਕੁਦਰਤ।
ਹਾਂਜੀ।
ਉਹ ਇੱਕ ਰਸਤੇ ਤੇ ਜਾਂਦਾ ਸੀ ਇਨਸਾਨ, ਉਹ ਕਹਿੰਦਾ ਵੀ ਆਹ ਕੀ ਕਹਿੰਦਾ ਹੈ? ਉਹ ਬਾਣੀਆ ਸੀਗਾ।
ਹਾਂਜੀ।
ਉਹ ਕਹਿੰਦਾ ਵੀ ਉਹ ਕਹਿੰਦਾ ਨੂਣ ਤੇਲ ਅਦਰਕ, ਉਹ ਬਾਣੀਆ ਸੀ, ਉਹਨੇ ਉਸ ਹਿਸਾਬ ਨਾਲ ਗੱਲ ਕਰੀ। ਜਿਵੇਂ ਜਿਵੇਂ ਆਏ ਕਿਸੇ ਨੇ ਕੁਛ ਕਿਹਾ।
ਹਾਂਜੀ।
ਇੱਕ ਫਿਰ ਤੇਰੇ ਵਰਗਾ ਇਨਸਾਨ ਆਇਆ, ਉਹਨੂੰ ਪੁੱਛਿਆ ਵੀ ਇਹ ਕੀ ਕਹਿੰਦਾ ਬਈ?
ਅੱਛਾ ਜੀ।
ਉਹ ਕਹਿੰਦਾ ਵੀ ਮਹਾਰਾਜ ਇਹ ਤਾਂ ਸਾਫ਼ ਸੁਣਦਾ ਵੀ ਇਹ ਕਹਿੰਦਾ ਭਗਵਾਨ ਤੇਰੀ ਕੁਦਰਤ।
ਅੱਛਾ ਜੀ।
ਤੇ ਉਹ ਗੱਲ ਆ ਹਨਾ, ਜਿਹੜਾ ਕੋਈ ਇਨਸਾਨ ਆ ਉਹਨੇ ਹਰ ਇੱਕ ਨੇ ਆਪਣੇ ਸੌਖਾ ਜੀਵਨ ਕਰਨ ਲਈ ਉਹ ਪਾਪ ਵੀ ਚੁਣ ਬਹਿੰਦਾ, ਤੇ ਉਹ ਗਲਤ ਤਾਂ ਕੋਈ ਕਰਦਾ ਹੀ ਨਹੀਂ ਆ, ਚਾਹੇ ਕੋਈ ਪਾਗਲ ਆ ਮੇਰੇ ਵਰਗਾ।
ਹਾਂਜੀ। ਹਾਂਜੀ।
ਜੇ ਉਹਨੂੰ ਕਹੇ ਤੂੰ ਪਾਗਲ ਆ, ਉਹਨੇ ਕਹਿਣਾ ਤੂੰ ਪਾਗਲ ਆ, ਫਿਰ ਉਹਨੂੰ ਕੀ ਕਹਾਂਗੇ ਪਾਗਲ। ਤੇ ਚਰਨਜੀਤ ਸਿੰਘ ਆਪਾਂ ਨੇ ਵੀ ਆਪਣਾ ਜੀਵਨ ਨਿਕਲ ਜਾਣਾ ਹਨਾ ਏਦਾਂ ਹੀ ਗੁਰੂਆਂ ਦਾ ਜਸ ਗਾ ਕੇ ਕਿਸੇ ਦੀ ਮਦਦ ਲੋੜ ਹੋਵੇ
ਹਾਂਜੀ। ਹਾਂਜੀ।
ਤੇ ਉਹਦੀ ਹਨਾ ਬੇਸਹਾਰਾ ਜਿਹੜਾ, ਤਾਂ ਸ਼ੁੱਕਰ ਗ੍ਰਹਿ ਉੱਤੇ ਸ਼ੁਭ ਪ੍ਰਭਾਵ ਪਾਉਂਦੇ ਨੇ ਜਿਹੜੇ ਆਚਾਰ ਵਧੀਆ ਹੁੰਦੇ ਨੇ, ਵਿਹਾਰ ਵਧੀਆ ਹੁੰਦਾ।
ਹਾਂਜੀ। ਠੀਕ ਹੈ।
ਵਰਤਣ ਨੂੰ ਵਿਹਾਰ ਕਹਿੰਦੇ ਨੇ, ਯੂਪੀ ਬਿਹਾਰ ਨਹੀਂ ਕਹਿੰਦੇ, ਵਰਤਣ ਨੂੰ ਵਿਹਾਰ।
ਠੀਕ ਹੈ ਜੀ।
ਵੀ ਆਪਣਾ ਵਿਹਾਰ ਵਧੀਆ ਹਨਾ, ਵਰਤਣਾ, ਪੰਜਾਬੀ 'ਚ ਵਰਤਣਾ ਕਹਿ ਦਿੰਦੇ ਆ, ਉਹ ਵਿਹਾਰ ਕਹਿ ਦਿੰਦੇ ਨੇ। ਹਾਂਜੀ, ਉਹ ਜਿਹੜੇ ਆ ਜੀਵਨ ਰੇਖਾ ਉੱਤੇ ਆ ਤੇ ਉਹ ਉਹਦੇ ਤੇ ਸਾਰਾ ਜੀਵਨ ਹੁੰਦਾ ਏ ਤੋਂ ਜ਼ੈਡ ਤੱਕ ਜਦ ਤੋਂ ਪੈਦਾ ਹੋ ਗਿਆ।
ਹਾਂਜੀ। ਹਾਂਜੀ।
ਸੱਜੇ ਤੇ ਆਉਣੇ ਵਾਲਾ ਜਿਹੜਾ ਹਨਾ, ਆਪਾਂ ਕਹਿੰਦੇ ਵੀ ਹੁੰਦੇ ਆ ਵੀ ਇਹ ਸੱਤ ਕਰ ਲਾ, ਇਹ ਸੱਤ ਭਰ ਲਾ ਹਨਾ, ਇਹ ਜੀਵਨ ਰੇਖਾ ਬਦਲਦੀਆਂ ਰਹਿੰਦੀਆਂ ਨੇ।
ਹਾਂਜੀ। ਹਾਂਜੀ।
ਤੇ ਇਹਦੇ ਨਾਲ ਟੇਵੇ ਦਾ ਜੀਵਨ ਦਾ ਲਿੰਕ ਹੁੰਦਾ।
ਅੱਛਾ ਜੀ।
ਚੰਗਾ ਜੀ, ਫਤਿਹ ਸਾਰਿਆਂ ਨੂੰ ਤੇ ਪਿਆਰੇ ਧਰਮਾਂ ਨੂੰ ਜੈ ਜੈਕਾਰ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਜੀ, ਫਤਿਹ।
ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।